Jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਫਗਵਾੜੇ ਦੀ ਧਰਤੀ ਤੇ, ਜੈ ਗੁਰੂਦੇਵ ਸੈਂਟਰੀ ਸਟੋਰ ਜਿਹੜਾ ਓਪਨ ਕੀਤਾ ਗਿਆ ਹੈ, ਉਹਨਾਂ ਦੇ ਓਨਰ ਨਾਲ ਦੀ ਗੱਲਬਾਤ ਕਰਾਂਗੇ। ਔਰ ਗੁਰੂਦੇਵ ਜੀ।
ਧੰਨ ਗੁਰਦੇਵ ਜੀ। ਹੋਰ?
ਤੇ ਸਰ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੀ ਅੱਜ ਤੁਸੀਂ ਜਿਹੜੀ ਆ ਸ਼ਾਪ ਜਿਹੜੀ ਜੈ ਗੁਰੂਦੇਵ ਦੇ ਨਾਂ ਤੇ ਓਪਨ ਕੀਤੀ ਗਈ ਆ।
ਹਾਂਜੀ ਹਾਂਜੀ।
ਤੇ ਸਰ, ਇਹ ਸ਼ਾਪ ਕਿੰਨੇ ਚਿਰਾਂ ਤੋਂ ਜਿਹੜੀ ਓਪਨ ਕੀਤੀ ਗਈ ਹੈ?
ਇਹ ਛੇ ਸੱਤ ਸਾਲ ਹੋ ਗਏ ਤਕਰੀਬਨ।
ਤੇ ਸਰ, ਜੈ ਗੁਰੂਦੇਵ ਦੇ ਨਾਂ ਤੇ ਤੁਸੀਂ ਕਿਉਂ ਚੁਣਿਆ? ਕੋਈ ਹੋਰ ਦੀ ਨਾਮ ਵਗੈਰਾ ਚੁਣ ਸਕਦੇ ਸੀ?
ਸਾਡੇ ਮਹਾਂਪੁਰਸ਼ਾਂ ਦਾ ਜਿਹੜਾ ਵੀ ਆਪਾਂ ਕੰਮ ਮੈਂ ਕਰ- ਕੀਤਾ ਸ਼ੁਰੂ ਤੋਂ ਆਪਣੇ ਮਹਾਂਪੁਰਸ਼ਾਂ ਦੇ ਨਾਮ ਤੋਂ ਸ਼ੁਰੂ ਕੀਤਾ ਆ।
ਤੇ ਸਰ, ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਹੁਣ ਉਹ ਵੱਖ-ਵੱਖ ਜਿਹੜੀਆਂ ਸ਼ੋਪਾਂ ਦੀ ਓਪਨ ਕੀਤੀਆਂ ਜਾਂਦੀਆਂ, ਤੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਇਸ ਤਰ੍ਹਾਂ ਜੈ ਗੁਰੂਦੇਵ ਨਾਂ ਤੇ ਹੋਰ ਦੇ ਜਿਹੜੀਆਂ ਸ਼ੋਪਾਂ ਜਾਂ ਕੰਪਨੀਆਂ ਖੁੱਲ੍ਹਣੀਆਂ ਚਾਹੀਦੀਆਂ ਕਿ ਨਹੀਂ ਖੁੱਲ੍ਹਣੀਆਂ ਚਾਹੀਦੀਆਂ?
ਜਿੰਨੇ ਵੀ ਮੇਰੇ ਵੀਰ ਆਪਣੇ ਸਮਾਜ ਦੇ ਆ, ਕੋਈ ਵੀ ਕੰਮ ਸ਼ੁਰੂ ਕਰਨਾ ਆਪਣੇ ਗੁਰੂਆਂ ਦੇ ਨਾਮ ਤੋਂ ਸ਼ੁਰੂ ਕਰੋ, ਆਪਣੇ ਰਹਿਬਰਾਂ ਦੇ ਨਾਮ ਤੋਂ।
ਸੋ ਅਸੀਂ ਉਹਨਾਂ ਨਾਲ ਦੀ ਗੱਲਬਾਤ ਕੀਤੀ ਹੈ ਸੁਮਨ ਭਾਜੀ ਉਹਨਾਂ ਨਾਲ, ਤੇ ਲਗਾਤਾਰ ਤਸਵੀਰਾਂ ਜਿਹੜੀਆਂ ਅੰਦਰਲੀਆਂ ਸਾਂਝੀਆਂ ਕਰ ਰਹੇ ਹਾਂ। ਅ, ਸਮਾਨ ਦੀ ਦਿਖਾਵਾਂਗੇ ਅ, ਕਿੰਨਾ ਸੋਹਣਾ ਜਿਹੜਾ ਪੀਸ ਜਿਹੜਾ ਦੇਖਣ ਨੂੰ ਮਿਲਿਆ ਹੱਥ ਧੋਣ ਵਾਸਤੇ। ਅ, ਸਰ, ਇਹ ਕੀ ਪ੍ਰਾਈਜ਼ ਹੈ ਜੀ?
ਇਹ ਹੈਗਾ ਹੈ ਚਾਰ ਹਜ਼ਾਰ ਦਾ। ਐਚ ਡੀ ਬੋਰਡ ਦਾ ਬਣਿਆ ਹੋਇਆ ਹੈ।
ਤੇ ਸਰ ਜਿਹੜਾ ਠੀਕ ਹੈ ਸਰ। ਤੇ ਸਰ, ਇਹਦਾ ਕੀ ਨਾਮ ਹੈ?
ਇਹ ਵੈਂਟੀ ਕਹਿੰਦੇ ਆਪਾਂ ਇਹਨੂੰ, ਜੋ ਬਾਥਰੂਮ ਚ ਲੋਬੀ ਚ ਵਗੈਰਾ ਲੱਗਦੀ ਆ।
ਤੇ ਸਰ, ਜਿਸ ਤਰ੍ਹਾਂ ਇਹ ਸ਼ੀਸ਼ਾ ਲੱਗਾ ਹੋਇਆ ਹੈ ਜਿਹੜਾ, ਅ, ਮੈਂ ਕੈਮਰਾਮੈਨ ਨੂੰ ਜੀ ਕਹਾਂਗਾ, ਬੇਨਤੀ ਕਰਾਂਗਾ, ਅ, ਦੇਖੋ ਕਿਸ ਤਰ੍ਹਾਂ ਲਾਈਟ ਜਿਹੜੀ ਆ ਰੰਗ ਬਰੰਗੀ ਚੱਲ ਰਹੀ ਆ। ਸੋ ਓਪਨ ਸਰ, ਓਪਨ ਜ਼ਰੂਰ ਕਰੋ ਜੀ। ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਫਗਵਾੜਾ ਭਗਵਾਨ ਬਾਲਮੀਕੀ ਚੌਂਕ ਤੋਂ, ਜਿਹੜੀਆਂ ਇਹ ਸ਼ਾਪ ਜਿਹੜੀ ਆ ਜੈ ਗੁਰੂ ਦੇ ਨਾਮ ਤੇ ਓਪਨ ਕੀਤੀ ਗਈ ਆ। ਬਹੁਤ ਮਾਣ ਵਾਲੀ ਗੱਲ ਆ ਰਵਿਦਾਸੀਆ ਸਮਾਜ ਲਈ, ਜੋ ਕਿ ਵਧੀਆ ਵਧੀਆ ਜਿਹੜਾ ਸਮਾਨ ਜਿਹੜਾ ਆ ਅ, ਇੱਥੇ ਉਪਲਬਧ ਹੈ ਤੇ ਤੁਸੀਂ ਖਰੀਦ ਸਕਦੇ ਹੋ। ਸਰ, ਇਹਦਾ ਕੀ ਪ੍ਰਾਈਸ ਹੈ, ਜਿਹੜਾ ਕਿੰਨਾ ਸੋਹਣਾ ਪੀਸ ਲੱਗਾ ਹੋਇਆ ਜੀ?
ਇਹ ਗੋਲਡਨ ਕਲਰ ਆ, ਫੁੱਲ ਗਾਰੰਟੀ, ਕੋਈ ਵੀ ਇਹਦਾ ਹੋਊਗਾ ਨਹੀਂ, ਰੰਗ ਨਹੀਂ ਫੇਂਟ ਹੋਊਗਾ। ਇਹ ਪੱਚੀ ਸੌ ਤੋਂ ਅਠਾਈ ਸੌ ਦੀ ਰੇਂਜ ਦੇ ਵਿੱਚ ਹੋਰ ਵੀ ਆ।
ਤੇ ਪੱਚੀ ਸੌ ਤੇ ਅਠਾਈ ਸੌ ਦੀ ਰੇਂਜ ਦੇ ਵਿੱਚ ਜਿਹੜਾ ਇੰਨਾ ਸੋਹਣਾ ਪੀਸ ਜਿਹੜਾ ਆ ਦੇਖਣ ਨੂੰ ਮਿਲਿਆ, ਪਰ ਇੰਨਾ ਰੇਟ ਜਿਹੜਾ ਘੱਟ ਆ ਭਾਈ ਉਹਨਾਂ ਦਾ, ਸੁਮਨ ਭਾਈ ਉਹਨਾਂ ਦਾ। ਤੇ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ। ਸਰ, ਜਿਸ ਤਰ੍ਹਾਂ ਆ ਜਿਹੜਾ ਪੀਸ ਆ ਜਿਹੜਾ, ਇਹਦਾ ਕੀ ਪ੍ਰਾਈਸ ਆ ਜੀ?
ਇਹ ਪੈਂਤੀ ਸੌ ਰੁਪਈਆ।
ਸੋ ਪੈਂਤੀ ਸੌ ਰੁਪਏ ਦੇ ਵਿੱਚ ਇੰਨਾ ਸੋਹਣਾ ਖੂਬਸੂਰਤ ਪੀਸ ਜਿਹੜਾ ਤਾਂ- ਤੇ ਸਰ, ਇਹਨਾਂ ਦੇ ਜ਼ਰੂਰ ਪ੍ਰਾਈਸ ਦੱਸੋ ਜੀ।
ਇਹ ਅਲੱਗ-ਅਲੱਗ ਆ ਕੰਪਨੀਆਂ ਦੇ ਆ, ਕੋਈ ਅੱਠ ਸੌ ਦਾ ਆ, ਕੋਈ ਸਤਾਰਾਂ ਸੌ ਦਾ, ਕੋਈ ਪੰਦਰਾਂ ਸੌ ਦਾ, ਅਲੱਗ-ਅਲੱਗ ਆ, ਯਾਨੀ ਕਿ ਕਾਫੀ ਤਰ੍ਹਾਂ ਦੇ ਆਪਣੇ ਕੋਲ।
ਠੀਕ ਹੈ। ਤੇ ਸਰ, ਜਿਹੜੀ ਅ, ਇਸ ਤਰ੍ਹਾਂ ਦੀਆਂ ਜਿਹੜੀਆਂ ਟੋਇਲਟ ਜਿਹੜੀਆਂ ਸੀਟਾਂ, ਇਹਦੇ ਬਾਰੇ ਜ਼ਰੂਰ ਦੱਸਿਓ ਜੀ ਦਰਸ਼ਕਾਂ ਨੂੰ।
ਆ ਡਰਾਫਟ ਕੰਪਨੀ ਦੀ ਹੈ, ਇਹਦੀ ਦਸ ਸਾਲ ਦੀ ਗਾਰੰਟੀ ਆ, ਤਿੰਨ ਸਾਲ ਦੀ ਕਿੱਟ ਜਿਹੜੀ ਵਿੱਚ ਚੱਲਦੀ ਆ, ਤੇ ਇਹ ਪੈਂਦੀ ਆ ਪੰਤਾਲੀ ਸੌ ਰੁਪਏ ਦੇ ਵਿੱਚ। ਔਰ ਇਹ ਤੋਂ ਸਸਤੀਆਂ ਵੀ, ਇਹ ਤੋਂ ਮਹਿੰਗੀਆਂ ਵੀ ਆ, ਜਾਂ ਅਲੱਗ-ਅਲੱਗ ਕੰਪਨੀਆਂ ਦੇ।
ਤੇ ਸਰ, ਸਟਾਰਟਿੰਗ ਕਿੰਨੇ ਦੀ ਹੋ ਜਾਂਦੀ ਹੈ ਜੀ?
ਸਾਡੇ ਕੋਲ ਅਠਾਈ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਵਨ ਪੀਸ।
ਠੀਕ ਹੈ ਜੀ।
ਜਿਹਨੂੰ ਅਸੀਂ
ਤੇ ਸਰ, ਜਿਹੜਾ ਇਹ ਸ਼ੀਸ਼ਾ ਲੱਗਾ ਹੋਇਆ, ਇਹਦਾ ਕੀ ਪ੍ਰਾਈਸ ਹੈ? ਜਿਹੜਾ ਰੰਗ ਬਰੰਗੀਆਂ ਲਾਈਟਾਂ ਇਹਦੀ ਵਗੈਰਾ ਕੱਢਦਾ ਜੀ?
ਹਾਂਜੀ ਹਾਂਜੀ, ਇਹ ਇਹ ਸਤਾਰਾਂ ਸੌ ਰੁਪਏ ਦਾ ਫੁੱਲ ਸਾਈਜ਼।
ਸੋ ਸਤਾਰਾਂ ਸੌ ਰੁਪਏ ਦੇ ਵਿੱਚ ਫੁੱਲ ਸਾਈਜ਼ ਜਿਹੜਾ ਤੁਸੀਂ ਇੱਥੋਂ ਖਰੀਦ ਸਕਦੇ ਹੋ। ਵਿਜ਼ਿਟ ਕਰੋ ਭਗਵਾਨ ਵਾਲਮੀਕੀ ਚੌਂਕ, ਫਗਵਾੜਾ ਰੋਡ ਤੇ। ਤੇ ਸਰ, ਹੋਰ ਦੀ ਅ, jan punjabi news ਦੇ ਦਰਸ਼ਕਾਂ ਨੂੰ ਦੱਸਿਓ ਕਿ ਜਿਹੜਾ ਖਾਸ ਕਰਕੇ ਜਿਹੜਾ ਸਮਾਨ ਜਿਹੜਾ ਆ ਇੱਥੋਂ ਮਿਲੇਗਾ।
ਸਾਰਾ ਸੈਂਟਰੀ ਦਾ, ਟਾਈਲ ਵਗੈਰਾ, ਟਾਈਲ ਵੀ ਆਪਣੇ ਕੋਲ ਹੁੰਦੀ, ਸਾਰਾ ਕੁਝ ਹੁੰਦਾ ਆ। ਜੋ ਵੀ ਟਾਈਲ ਦੇ ਵਿੱਚ ਮਟੀਰੀਅਲ ਕੰਮ ਆਉਂਦਾ, ਉਹ ਵੀ ਸੈਂਟਰੀ ਦਾ, ਬਾਥਰੂਮ ਵਗੈਰਾ ਸਾਰਾ ਕੁਝ ਜੋ ਵੀ ਹੁੰਦਾ ਆ, ਸਾਰਾ ਕੁਝ ਮਿਲ ਜੂਗਾ ਜੋ ਘਰ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ।
ਤੇ ਨਾਲ ਅਸੀਂ ਦਿਖਾ ਦਈਏ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਤਸਵੀਰ ਜਿਹੜੀ ਦੀ ਲਗਾਈ ਹੋਈ ਆ, ਨਾਲ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਸਾਡੇ ਦੋ ਰਹਿਬਰ। ਤੇ ਲਗਾਤਾਰ ਤਸਵੀਰਾਂ ਜਿਹੜੀਆਂ ਫਗਵਾੜਾ ਚੌਂਕ ਤੋਂ ਤੁਸੀਂ ਦੇਖ ਰਹੇ ਹੋ। ਭਗ- ਜੇਕਰ ਕਿਸੇ ਨੇ ਇਸ ਅ, ਰੋਡ ਤੇ ਆਉਣਾ ਹੋਵੇ ਤਾਂ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਜੀ।
ਹੁਸ਼ਿਆਰਪੁਰ ਰੋਡ, ਬਾਲਮੀਕ ਚੌਂਕ, ਸਬਜ਼ੀ ਮੰਡੀ ਨਜ਼ਦੀਕ।
ਤੇ ਸਰ, ਦਰਸ਼ਕਾਂ ਨੂੰ ਸੰਪਰਕ ਨੰਬਰ ਦੀ ਜ਼ਰੂਰ ਦੱਸਿਓ ਜੀ।
ਹਾਂਜੀ, ਅਠਾਨਵੇਂ ਇੱਕ ਸੌ ਚੁਰੰਜਾ ਤਿੰਨ ਸੌ ਪੂਰਾ ਮਗਰ ਸੱਠ।
ਤੇ ਸਰ, ਹੋਰ ਇਹ ਹੋਰ ਦੀ ਜਿਹੜਾ ਆਪਣੇ ਕੋਲ ਸਮਾਨ ਹੈਗਾ, ਜਿਸ ਤਰ੍ਹਾਂ ਹੁਣ ਘਰਾਂ ਦੇ ਵਿੱਚ ਅ, ਵਰਤਣ ਵਾਲਾ ਸੀ?
ਸਾਰਾ ਸੈਂਟਰੀ ਦਾ, ਬਾਥਰੂਮਾਂ ਦਾ, ਕਿਚਨ ਵਾਸਤੇ ਜੋ ਸਿੰਕ, ਪਲੰਬਰਾਂ ਦਾ, ਟਾਈਲ ਵਗੈਰਾ ਸਾਰਾ ਕੁਝ ਜੋ ਵੀ ਹੈ, ਸਾਰਾ ਕੁਝ।
ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ jan punjabi news ਦੀਆਂ। ਅ, ਲਗਾਤਾਰ ਤਸਵੀਰਾਂ ਜਿਹੜੀਆਂ ਇਹ ਤੁਸੀਂ ਭਗਵਾਨ ਵਾਲਮੀਕੀ ਚੌਂਕ ਹੁਸ਼ਿਆਰਪੁਰ ਤੋਂ ਦੇ- ਅ, ਦੇਖ ਰਹੇ ਹੋ, ਫਗਵਾੜਾ ਤੋਂ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਉਹਨਾਂ ਨਾਲ ਦੀ ਗੱਲਬਾਤ ਕਰਦੇ ਹਾਂ। ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਟਾਇਲ ਦੇਖ ਰਹੇ ਹੋ, ਇਹਦੇ ਆਪਾਂ ਇਹ ਪ੍ਰਾਈਸ ਦਾ ਪਤਾ ਕਰਾਂਗੇ। ਅ, ਸਰ, ਜਿਸ ਤਰ੍ਹਾਂ ਇਹ ਟਾਇਲਾਂ ਲੱਗੀਆਂ ਹੋਈਆਂ, ਇਹਦਾ ਕੀ ਪ੍ਰਾਈਸ?
ਅਲੱਗ-ਅਲੱਗ, ਜਿਹੜੀ ਦੋ ਬਾਈ ਚਾਰ ਆ ਸਾਢੇ ਚਾਰ ਸੌ ਦਾ ਡੱਬਾ, ਪੰਜ ਸੌ ਦਾ ਵੀ ਹੈ। ਜੇ ਵਧੀਆ ਕੁਆਲਿਟੀ ਲੈਣਾ, ਪੰਜ ਸੌ ਤੀਹ ਰੁਪਏ ਦਾ ਡੱਬਾ, ਫੁੱਲ ਪ੍ਰੀਮੀਅਰ ਕੁਆਲਿਟੀ।
ਤੇ ਸਰ, ਡੱਬੇ ਦੇ ਵਿੱਚ ਕਿੰਨੇ ਟੋਟਲ ਪੀਸ ਹੁੰਦੇ ਇਹਦੇ 'ਚ?
ਵੱਡੀ 'ਚ ਦੋ ਪੀਸ ਹੁੰਦੇ, ਸੋਲਾਂ ਸਕੁਅਰ ਫੁੱਟ ਹੁੰਦਾ। ਜਿਹੜੀ ਦੋ ਬਾਈ ਦੋ ਆ, ਉਹਦੇ 'ਚ ਚਾਰ ਪੀਸ ਹੁੰਦੇ, ਉਹ 'ਚ ਵੀ ਸੋਲਾਂ ਸਕੁਅਰ ਫੁੱਟ ਹੁੰਦਾ।
ਤੇ ਸਰ, ਦਰਸ਼ਕਾਂ ਨੂੰ ਜ਼ਰੂਰ ਦੱਸਿਓ, ਜਿਹੜੇ ਆ ਛੋਟੇ ਪੀਸ ਆ ਜਿਹੜੇ ਆ, ਇਹਦਾ ਹੀ ਪ੍ਰਾਈਸ ਜ਼ਰੂਰ ਦੱਸਿਓ ਦਰਸ਼ਕਾਂ ਨੂੰ ਜੀ।
ਇਹ ਬਾਥਰੂਮ ਦਾ ਬਾਰਾਂ ਅਠਾਰਾਂ ਦਾ ਸਾਈਜ਼ ਆ, ਦੋ ਸੌ ਰੁਪਏ ਡੱਬਾ, ਦੋ ਸੌ ਵੀਹ ਰੁਪਏ ਡੱਬਾ, ਫਸਟ ਕੁਆਲਿਟੀ, ਕੋਈ ਕੱਚੀ ਮਿੱਟੀ ਦੀ ਟਾਇਲ।
ਤੇ ਸਰ, ਇਹਦੇ ਵਿੱਚ ਕਿੰਨੇ ਪੀਸ ਹੁੰਦੇ ਟੋਟਲ?
ਇਹਦੇ 'ਚ ਛੇ ਪੀਸ ਹੁੰਦੇ, ਨੌਂ ਫੁੱਟ ਮਾਲ ਹੁੰਦਾ।
ਤੇ ਸਰ, ਇਹ ਜਿਸ ਤਰ੍ਹਾਂ ਹੁਣ ਭਾਜੀ ਉਹਨਾਂ ਕੋਲ ਟੈਂਕੀ ਦਿਖਾ ਰਹੇ ਆ, ਦੇਖੋ ਕਿੰਨੀ ਖੂਬਸੂਰਤ ਟੈਂਕੀ ਆ, ਤੇ ਕਿਹੜੀ ਕਿਹੜੀ ਕੰਪਨੀ ਦੀ ਉਹਦੀ ਗੱਲਬਾਤ ਕਰਾਂਗੇ। ਸਰ, ਇਹ ਟੈਂਕੀ ਦਾ ਕੀ ਪ੍ਰਾਈਸ ਆ ਜੀ?
ਇਹ ਫੁੱਲ ਫੋਮ ਆ। ਆਖਰ ਕੰਪਨੀਆਂ ਦੀਆਂ ਕਈ ਟੈਂਕੀਆਂ ਦੇ ਉੱਪਰ ਉੱਪਰ ਫੋਮ ਹੁੰਦੀ, ਥੱਲੇ ਥੱਲੇ ਫੁੱਲ ਫੋਮ ਆ, ਲਾਈਫ ਟਾਈਮ ਗਾਰੰਟੀ ਆ।
ਤੇ ਸਰ, ਇਹਦਾ ਪ੍ਰਾਈਸ ਕਿੰਨਾ ਜੀ?
ਇਹਦਾ ਪ੍ਰਾਈਸ ਹੈਗਾ ਆ ਪੈਂਹਠ ਸੌ ਰੁਪਈਆ।
ਤੇ ਸਰ, ਕਿੰਨੇ ਤੋਂ ਟੈਂਕੀ ਜਿਹੜੀ ਸਟਾਰਟਿੰਗ ਹੋ ਜਾਂਦੀ ਹੈ ਜਿਹੜੀ?
ਇਹ ਪੈਂਤੀ ਸੌ ਰੁਪਏ ਤੋਂ ਹਜ਼ਾਰ ਲੀਟਰ ਦੀ।
ਸੋ ਲਗਾ ਪੈਂਤੀ ਸੌ ਰੁਪਏ ਦੇ ਵਿੱਚ ਹਜ਼ਾਰ ਲੀਟਰ ਦੀ ਟੈਂਕੀ।
ਕਈ ਵਾਰੀ ਘਟਦੇ ਵੱਧਦੇ ਰਹਿੰਦੇ ਆ ਕੰਪਨੀਆਂ ਦੇ, ਕੋਈ ਮਟੀਰੀਅਲ ਮਹਿੰਗਾ ਹੋ ਗਿਆ, ਇੰਨਾ ਥੋੜਾ ਬਹੁਤਾ ਹਾਫ ਸਸਤਾ ਵੀ ਹੋ ਜਾਂਦਾ, ਕਈ ਵਾਰੀ ਵੱਧ ਵੀ ਜਾਂਦਾ ਰੇਟ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜਗਤ ਸ਼੍ਰੀ ਗੁਰੂ ਦੀ ਜੈ।
ਜੈ ਗੁਰਦੇਵ।
ਧੰਨ ਗੁਰੂਦੇਵ।
ਸੋ ਸੰਗਤ ਜੀ, ਇਸ ਸਮੇਂ ਅਸੀਂ ਪਹੁੰਚੇ ਹੋਏ ਹਾਂ ਜੈ ਗੁਰੂਦੇਵ ਸੈਂਟਰੀ ਸਟੋਰ ਫਗਵਾੜਾ ਵਿਖੇ, ਹੁਸ਼ਿਆਰਪੁਰ ਰੋਡ ਫਗਵਾੜਾ ਵਿਖੇ। ਅੱਜ ਇੱਥੇ ਸਾਡੇ ਵਿਨੋਦ ਸੁਮਨ ਭਾਜੀ ਉਹਨਾਂ ਦੀ ਇਹ ਸ਼ਾਪ ਆ ਜੀ, ਜਿਹੜੀ ਸਾਡੇ ਨਾਅਰੇ ਦੇ ਉੱਤੇ, ਜੈ ਗੁਰੂਦੇਵ ਨਾਅਰੇ ਦੇ ਉੱਤੇ ਆ। ਤੇ ਸਾਡੇ ਨਾਲ ਭੱਟੀ ਸਾਹਿਬ ਜੀ ਪਹੁੰਚੇ ਆ jan punjabi news ਤੋਂ। ਇੱਥੇ ਪਹੁੰਚਣ ਦੇ ਉੱਤੇ ਵਿਨੋਦ ਸੁਮਨ ਭਾਜੀ ਉਹਨਾਂ ਦੇ ਵੱਲੋਂ ਉਹਨਾਂ ਦਾ ਬਹੁਤ ਮਾਣ ਸਨਮਾਨ ਕੀਤਾ ਗਿਆ, ਕਿਉਂਕਿ ਜਨ ਨਿਊਜ਼ punjabi ਹਮੇਸ਼ਾ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ, ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੇ ਮਿਸ਼ਨ ਦੇ ਉੱਤੇ, ਬਹੁਜਨ ਮਹਾਪੁਰਸ਼ਾਂ ਦੇ ਮਿਸ਼ਨ ਉੱਤੇ ਦਿਨ ਰਾਤ ਪਹਿਰਾ ਦੇ ਰਹੇ ਆ। ਉਹਨਾਂ ਦਾ ਫਗਵਾੜੇ ਵਿਖੇ ਪਹੁੰਚਣ ਤੇ, ਖਾਸ ਤੌਰ ਤੇ ਜੈ ਗੁਰੂਦੇਵ ਸੈਂਟਰੀ ਸਟੋਰ ਤੇ ਪਹੁੰਚਣ ਤੇ ਵਿਨੋਦ ਕੁਮਾਰ ਸੁਮਨ ਭਾਜੀ ਜੀ ਵੱਲੋਂ ਜਿਹੜਾ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਕੀਤਾ ਗਿਆ, ਉਹਨਾਂ ਨੂੰ ਸਰੋਪਾ ਪਹਿਨਾਇਆ ਗਿਆ ਔਰ ਕੁਝ ਸੇਵਾ ਸਹਿਯੋਗ ਵੀ ਜਿਹੜੀ ਕੀਤੀ ਗਈ ਆ। ਸੋ ਭਾਜੀ, ਕੀ ਕਹਿਣਾ ਚਾਹੋਗੇ ਵਿਨੋਦ ਸੁਮਨ ਭਾਜੀ ਉਹਨਾਂ ਨੇ ਜਿਹੜਾ ਪਿਆਰ ਦਿਖਾ ਲਿਆ ਜੀ?
ਵਿਨੋਦ ਭਾਜੀ ਉਹਨਾਂ ਦਾ ਜੈ ਗੁਰੂਦੇਵ ਦੇ ਨਾਂ ਤੇ ਸ਼ੋਪ ਦੇ ਕੇ ਬਹੁਤ ਮਨ ਖੁਸ਼ ਹੋਇਆ। ਤੇ ਬਾਕੀ ਮੈਂ ਰਵਿਦਾਸੀਆ ਭਾਈਚਾਰੇ ਨੂੰ ਕਹਿੰਦਾ ਕਿ ਵੱਧ ਤੋਂ ਵੱਧ ਜਿਹੜੀ ਜੈ ਗੁਰੂਦੇਵ ਦੇ ਨਾਂ ਤੇ ਸ਼ੋਪ ਜਿਹੜੀ ਆ ਜਾਂ ਫੈਕਟਰੀਆਂ ਜਿਹੜੀਆਂ ਜ਼ਰੂਰ ਓਪਨ ਕਰਨੀਆਂ ਚਾਹੀਦੀਆਂ, ਜਿਸ ਤਰ੍ਹਾਂ ਸਾਡੇ ਭਰਾ ਨੇ ਓਪਨ ਕੀਤੀ ਆ, ਬਹੁਤ ਮਾਣ ਵਾਲੀ ਗੱਲ ਆ। ਤੇ ਮੈਂ ਭਾਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਪਹਿਲਾਂ ਤਾਂ ਕਿ ਜਿਹੜੀ ਤੁਸੀਂ ਜੈ ਗੁਰੂਦੇਵ ਦੇ ਨਾਂ ਤੇ ਸ਼ੋਪ ਓਪਨ ਕੀਤੀ ਆ, ਤੇ jan punjabi news ਦੇ ਮਾਣ ਸਨਮਾਨ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ।
ਹੋ ਗਿਆ।
jan punjabi
ਸੋ jan punjabi news ਦੇ ਦਰਸ਼ਕਾਂ ਨੂੰ ਫਿਰ ਇੱਕ ਵਾਰ ਅਪੀਲ ਕਰਦੇ ਹਾਂ ਕਿ ਸਾਡੇ ਭਰਾ ਜੈ ਗੁਰੂਦੇਵ ਦੇ ਨਾਂ ਤੇ ਸ਼ੋਪ ਓਪਨ ਕੀਤੀ ਹੋਈ ਆ ਭਗਵਾਨ ਵਾਲਮੀਕੀ ਚੌਂਕ ਫਗਵਾੜਾ, ਜਿੱਥੇ ਤੁਸੀਂ ਆ ਕੇ ਭਾਜੀ ਉਹਨਾਂ ਦੀ ਸ਼ੋਪ ਤੋਂ ਜਿਹੜਾ ਸਮਾਨ ਬਹੁਤ ਘੱਟ ਰੇਟ ਤੇ ਖਰੀਦ ਸਕਦੇ ਹੋ।
ਵਿਨੋਦ ਸੁਮਨ,
ਔਰ ਸਾਡੇ ਭਰਾ ਨੇ ਬਹੁਤ ਵਧੀਆ ਜਿਹੜਾ ਉਪਰਾਲਾ ਸ਼ੁਰੂ ਕੀਤਾ, ਜੈ ਗੁਰੂਦੇਵ ਦੇ ਨਾਂ ਤੇ ਸ਼ੋਪ ਜਿਹੜੀ ਓਪਨ ਕੀਤੀ ਗਈ ਆ, ਤੇ ਭਰਾ ਸਾਡੇ ਤੋਂ ਆ ਕੇ ਸਮਾਨ ਜਿਹੜਾ ਜ਼ਰੂਰ ਤੁਸੀਂ ਖਰੀਦੋ ਤੇ ਪਰਿਵਾਰ ਸਮੇਤ ਜਿਹੜਾ ਸਮਾਨ ਆਪਣੀ ਮਨਪਸੰਦ ਦਾ ਆ ਕੇ ਇੱਥੋਂ ਟੂਟੀਆਂ ਵਗੈਰਾ ਜਾਂ ਟੋਲਟਾ ਵਗੈਰਾ ਜਾਂ ਹੋਰ ਜਿਹੜਾ ਹੱਥ ਧੋਣ ਵਾਸਤੇ ਵੀ ਜਿਹੜੇ ਲੱਗੇ ਹੋਏ ਆ।
ਕੁਆਲਿਟੀ ਵਾਲਾ, ਹਾਂ, ਡੈਕੋਰੇਸ਼ਨ,
ਤੇ ਲਗਾਤਾਰ ਜਿਹੜੀਆਂ ਤਸਵੀਰਾਂ ਦੀ ਅਸੀਂ ਸਾਂਝੀਆਂ ਵੀਡੀਓ ਕਰਦੇ ਰਵਾਂਗੇ ਤੇ ਜ਼ਰੂਰ ਆ ਕੇ ਵਿਜ਼ਿਟ ਕਰੋ ਪਰਿਵਾਰ ਸਮੇਤ ਆਓ।
ਜਕਾਰਾ ਲਾ ਦੋ,
ਤੇ ਭਾਈ ਇੱਕ ਵਾਰ ਫਿਰ ਜੈ ਗੁਰੂ ਦੇ ਨਾਂ ਤੇ ਸ਼ੋਪ ਓਪਨ ਕਰਤੇ ਤੁਹਾਡਾ ਬਹੁਤ ਬਹੁਤ ਧੰਨਵਾਦ jan punjabi news ਵੱਲੋਂ।
ਜਕਾਰਾ।
ਤੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਆ ਕੇ ਤੁਸੀਂ ਇੱਥੇ ਆਪਣਾ ਸਮਾਨ ਸੁਮਨ ਭਾਈ ਉਹਨਾਂ ਕੋਲੋਂ ਖਰੀਦ ਸਕਦੇ ਹੋ।
ਜੋ ਬੋਲੇ
ਥੱਲੇ ਸਕਰੀਨ ਤੇ ਨੰਬਰ ਦਿੱਤਾ ਗਿਆ, ਉੱਤੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ।
ਜੋ ਬੋਲੇ
ਜੇਕਰ ਕੋਈ ਨਾ ਗੱਲਬਾਤ ਪਤਾ ਲੱਗੇ ਤਾਂ ਭਾਈ ਉਹਨਾਂ ਨਾਲ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ।
ਜੋ ਬੋਲੇ ਜੋ ਬੋਲੇ।
ਜੈ ਗੁਰੂਦੇਵ ਜੀ। jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।